ਦੇਖੋ, ਲੀਗਲੀ ਨਾ ਜਿਹੜਾ ਕੈਂਡੀਡੇਟ ਲੀਗਲੀ ਅੱਜ ਵੀ ਕੈਨੇਡਾ ਮੂਵ ਹੋਣਾ ਚਾਹੁੰਦਾ ਹੈ ਤੇ USA move ਹੋਣਾ ਚਾਹੁੰਦਾ ਹੈ, ਤਾਂ ਅਸੀਂ ਉਹਨਾਂ ਲਈ ਹੁਣ ਵੀ ਆਪਸ਼ਨ ਲੈ ਕੇ ਆਏ ਹਾਂ ਕਿ ਬੱਚਾ ਇੰਡੀਆ ਦੇ ਵਿੱਚ ਬਹਿ ਕੇ ਪੜ੍ਹ ਸਕਦਾ ਹੈ, ਆਪਣੇ ਘਰ ਬੈਠ ਕੇ ਪੜ੍ਹੇ, ਅਮਰੀਕਾ ਦੀ ਯੂਨੀਵਰਸਿਟੀ ਤੋਂ ਪੜ੍ਹੇ, ਉਹਨੂੰ ਡਿਗਰੀ ਅਮਰੀਕਾ ਦੀ ਯੂਨੀਵਰਸਿਟੀ ਤੋਂ ਮਿਲੂਗੀ, ਫੀਸ ਵੀ ਉਹਨੇ ਉਨੀ ਪੇ ਕਰਨੀ ਹੈ ਜਿੰਨੀ ਇੱਕ ਇੰਡੀਆ 'ਚ ਪੜ੍ਹਨ ਵਾਲੀ ਯੂਨੀਵਰਸਿਟੀ 'ਚ ਉਹਦਾ ਖਰਚਾ ਹੋਣਾ। ਇੱਥੋਂ ਬੈਠ ਕੇ ਬਹੁਤ ਘੱਟ ਫੀਸ ਦੇ ਵਿੱਚ ਇੱਥੋਂ ਬੈਠ ਕੇ ਪੜ੍ਹ ਸਕਦਾ ਹੈ, ਆਪਣੇ ਘਰ ਰਹਿ ਕੇ ਪੜ੍ਹੇ ਔਰ ਫਾਸਟ ਟਰੈਕ ਤੇ ਡਿਗਰੀ ਕੰਪਲੀਟ ਕਰ ਸਕਦਾ ਹੈ।
ਫੀਸ ਜ਼ਿਆਦਾ ਨਹੀਂ ਦੇਣੀ,
ਇੱਥੇ ਬੱਚੇ ਨੇ ਬੈਚਲਰ ਕੰਪਲੀਟ ਕਰਨੀ ਹੈ ਤਾਂ ਉਹਨੂੰ 3 ਸਾਲ ਜਾਂ 4 ਸਾਲ ਲੱਗਣੇ ਆ, ਮਾਸਟਰਸ ਕੰਪਲੀਟ ਕਰਨੀ ਹੈ ਉਹਨੂੰ 2 ਸਾਲ ਲੱਗਣੇ, ਟੋਟਲ 5 ਸਾਲ ਦਾ ਟਾਈਮ ਪੀਰੀਅਡ ਹੋ ਗਿਆ।
ਬਿਲਕੁਲ 2 ਸਾਲ ਲੱਗਣੇ, ਹੂੰ
ਜਦ ਕਿ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਅਗਰ ਉਹ ਬੱਚਾ ਇੱਥੋਂ ਬੈਠ ਕੇ ਕਰਦਾ ਹੈ ਤਾਂ ਉਹ 6 ਮਹੀਨੇ ਤੋਂ ਲੈ ਕੇ 1 ਸਾਲ ਦੇ ਵਿੱਚ ਦੋਨੋਂ ਡਿਗਰੀਜ਼ ਕੰਪਲੀਟ ਕਰ ਸਕਦਾ ਹੈ, ਬੈਚਲਰ ਵੀ ਤੇ ਮਾਸਟਰਸ।
ਹੂੰ ਹੂੰ ਇਹ ਕਿੱਦਾਂ ਹੋ ਸਕਦਾ ਵੀ ਇੱਥੇ ਪੜ੍ਹ ਰਿਹਾ ਤੇ ਯੂਨੀਵਰਸਿਟੀ ਉੱਥੇ ਦੀ ਹੈ? ਤੁਸੀਂ ਕਹਿ ਰਹੇ ਹੋ ਫੀਸ ਵੀ ਘੱਟ ਲੱਗੇ, ਫੀਸ ਵੀ ਇੰਡੀਆ ਦੇ ਹਿਸਾਬ ਨਾਲ।
ਮੈਂ ਫੀਸ ਇਸ ਕਰਕੇ ਇੰਡੀਆ ਦੇ ਹਿਸਾਬ ਨਾਲ ਲੱਗਣੀ ਹੈ ਕਿਉਂਕਿ ਉਹ ਆਨਲਾਈਨ ਪੜ੍ਹ ਰਿਹਾ ਹੈ, ਉਹ ਜਾ ਕੇ ਉਸ ਯੂਨੀਵਰਸਿਟੀ ਦੇ ਰਿਸੋਰਸਸ ਯੂਜ਼ ਨਹੀਂ ਕਰ ਰਿਹਾ, ਯੂਨੀਵਰਸਿਟੀ ਨੂੰ ਉਹਦੇ ਲਈ ਕਲਾਸਰੂਮ ਨਹੀਂ ਦੇਣੇ ਪੈ ਰਹੇ, ਯੂਨੀਵਰਸਿਟੀ ਨੂੰ ਫੈਕਲਟੀ ਉਹਦੇ ਲਈ ਪ੍ਰੈਜ਼ੈਂਟ ਫੈਕਲਟੀ ਨਹੀਂ ਚਾਹੀਦੀ। ਸੋ ਯੂਨੀਵਰਸਿਟੀ ਨੇ ਉਸ ਅਕੋਰਡਿੰਗਲੀ ਯੂਨੀਵਰਸਿਟੀ ਦੇ ਆਪਣੇ ਖਰਚੇ ਘੱਟ ਹੈ। ਦੇਖੋ, ਕੋਵਿਡ ਨੇ ਸਭ
ਪਰ ਇਹ ਨਾ ਹੋਵੇ ਨਾ ਬਾਅਦ ਚੋਂ ਬੰਦਾ ਉੱਥੇ ਅਮਰੀਕਾ ਜਾ ਹੀ ਨਾ ਪਾਵੇ, ਉਹ ਪੜ੍ਹ ਕੇ ਇੱਥੇ ਹੀ ਰਹਿ ਜੇ। ਕਿਉਂਕਿ ਕੋਵਿਡ ਦੇ ਵਿੱਚ ਅਸੀਂ ਬਹੁਤ ਦੇਖਿਆ, ਕੋਵਿਡ ਦੇ ਵਿੱਚ ਆਨਲਾਈਨ ਕਲਾਸਿਸ ਲੱਗੀਆਂ, ਆਨਲਾਈਨ ਕਲਾਸਿਸ ਬੱਚਿਆਂ ਨੇ ਲਾਈਆਂ, ਜਿਨ੍ਹਾਂ ਨੇ ਕਲਾਸਿਸ ਲਾਈਆਂ, ਜਿਨ੍ਹਾਂ ਨੇ ਫੀਸ ਵੀ ਭਰੀਆਂ ਸੀ, ਉਹਨਾਂ ਦੇ ਤੱਕ ਵੀਜ਼ਾ ਰਿਫਿਊਜ਼ ਹੋਏ, ਉਹ ਵੀ ਤੱਕ ਉਹ ਇੱਥੇ ਹੀ ਬੈਠੇ ਨੇ। ਕਈ ਇਹੋ ਜਿਹੇ ਐਗਜ਼ਾਮਪਲ ਇੰਡੀਆ 'ਚ ਬੈਠੇ ਹੋਏ ਨੇ।
ਦੇਖੋ, ਮੈਂ ਪਹਿਲਾਂ ਤੁਹਾਨੂੰ ਉਹੀ ਚੀਜ਼ ਦੱਸੀ ਹੈ ਕਿ ਅਮਰੀਕਾ ਦਾ ਵੀਜ਼ਾ ਉਸ ਕੈਂਡੀਡੇਟ ਨੂੰ ਮਿਲਣਾ ਹੈ ਜਿਹਨੇ PhD ਕੀਤੀ ਹੋਵੇ, ਉਹਨੂੰ EB1 ਚ ਵੀਜ਼ਾ ਮਿਲਣਾ ਹੈ।
ਹੂੰ
ਵੀਜ਼ਾ ਅਮਰੀਕਾ ਦੀ ਗਵਰਨਮੈਂਟ ਨੇ ਦੇਣਾ ਹੈ ਉਹਨੂੰ ਜਿਹਨੇ PhD ਕੀਤੀ ਹੈ ਜਾਂ ਜਿਹਨੇ ਮਾਸਟਰਸ ਕੰਪਲੀਟ ਕੀਤੀ ਹੈ, ਉਹਨੂੰ EB2 NIW ਦੇ ਵਿੱਚ ਵੀਜ਼ਾ ਮਿਲਣਾ ਹੈ।
ਹੂੰ ਹੂੰ ਹੂੰ
ਉਹਨਾਂ ਨੇ ਇਸ ਲਈ ਵੀਜ਼ਾ ਨਹੀਂ ਦੇਣਾ ਕਿ ਤੁਸੀਂ ਕਿਹੜੀ ਯੂਨੀਵਰਸਿਟੀ ਤੋਂ ਪੜ੍ਹੇ ਹੋ, ਤੁਸੀਂ ਪ੍ਰਾਈਵੇਟ ਕੀਤੀ ਹੈ, ਤੁਸੀਂ ਆਨਲਾਈਨ ਕੀਤੀ ਹੈ, ਤੁਸੀਂ ਰੈਗੂਲਰ ਕੀਤੀ ਹੈ।
ਹੂੰ ਡਿਗਰੀ ਦੇ ਬੇਸ ਤੇ।
ਉਹਨਾਂ ਨੇ ਡਿਗਰੀ ਦੇ ਬੇਸ ਤੇ ਤੁਹਾਨੂੰ ਡਿਗਰੀ ਦੇ ਬੇਸਿਸ ਤੇ ਤੁਹਾਨੂੰ ਐਡਮਿਸ਼ਨ ਦੇਣੀ ਹੈ, ਡਿਗਰੀ ਦੇ ਬੇਸਿਸ ਤੇ ਤੁਹਾਨੂੰ ਵੀਜ਼ਾ ਦੇਣਾ ਹੈ, ਨਾ ਕਿ ਇਸ ਬੇਸਿਸ ਤੇ ਕਿ ਤੁਸੀਂ ਕਿੱਥੇ ਰਹਿ ਕੇ ਪੜ੍ਹੇ ਹੋ ਤੇ ਕਿੱਥੇ ਦੀ ਯੂਨੀਵਰਸਿਟੀ ਸੀ।
ਹੂੰ ਹੂੰ ਹੂੰ
ਕੋਵਿਡ ਨੇ ਸਾਨੂੰ ਸਭ ਤੋਂ ਵੱਡੀ ਚੀਜ਼ ਇਹੀ ਸਿਖਾਈ ਹੈ ਕਿ ਆਨਲਾਈਨ ਪਲੇਟਫਾਰਮ, ਅੱਜ ਆਨਲਾਈਨ ਪਲੇਟਫਾਰਮ ਜ਼ੂਮ ਦਾ ਪਲੇਟਫਾਰਮ ਆ ਗਿਆ, ਆਨਲਾਈਨ ਲੋਕ ਹਜ਼ਾਰਾਂ ਕਰੋੜਾਂ ਦੀਆਂ ਡੀਲਸ ਹੋ ਰਹੀ ਹੈ, ਬਿਨਾਂ ਕਿਤੇ ਜਾਏ ਮੀਟਿੰਗਸ ਹੋ ਰਹੀਆਂ ਹੈ। ਬੱਚਿਆਂ ਨੇ ਆਨਲਾਈਨ ਸਟੱਡੀ ਵੀ ਉਦੋਂ ਸਟਾਰਟ ਕੀਤੀ।
ਹੂੰ
ਕੋਵਿਡ ਦੇ ਵਿੱਚ ਹੀ ਸ਼ਾਇਦ ਗੂਗਲ ਪੇ ਵੀ ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਇਆ।
ਟ੍ਰੈਂਡ 'ਚ ਆਇਆ
ਗੂਗਲ ਦਾ ਆਪਣਾ ਕੋਈ ਬੈਂਕ ਨਹੀਂ ਹੈ, ਬਟ ਅੱਜ ਬੈਂਕਾਂ ਨਾਲੋਂ ਵੱਡੀਆਂ ਟ੍ਰਾਂਜੈਕਸ਼ਨਸ ਗੂਗਲ ਪੇ ਦੇ ਥਰੂ ਹੋ ਰਹੀਆਂ, ਠੀਕ ਹੈ।
ਗੂਗਲ ਪੇ। ਹੂੰ
ਫੇਸਬੁੱਕ ਹੋ ਗਿਆ, ਤੁਹਾਡਾ ਜੀਮੇਲ ਹੋ ਗਿਆ ਜਾਂ ਤੁਹਾਡੇ ਐਕਸ ਵਰਗੇ ਜਿਹੜੇ ਹੈਂਡਲਸ ਹੈਗੇ ਆ, ਤਾਂ ਉਹਨਾਂ ਦੇ ਉੱਪਰ ਸਾਡੇ ਨਾਲੋਂ ਜ਼ਿਆਦਾ ਬੈਟਰ ਤਰੀਕੇ ਨਾਲ ਉਹ ਲੋਕ ਸਾਨੂੰ ਜਾਣਦੇ। ਕਿਉਂ? ਸਾਡਾ ਇੰਟਰਸਟ, ਅਸੀਂ ਕੀ ਬਾਏ ਕਰਦੇ ਹਾਂ, ਸਾਡੀ ਲਾਈਕਿੰਗਸ, ਡਿਸਲਾਈਕਿੰਗਸ, ਸਾਰਾ ਡੇਟਾ ਉਹਨਾਂ ਕੋਲ ਪਿਆ। ਸਾਰੇ ਦਾ ਸਾਰਾ ਡੇਟਾ ਉਹਨਾਂ ਕੋਲ ਕਿੱਦਾਂ ਆਇਆ? ਆਨਲਾਈਨ ਪਲੇਟਫਾਰਮ ਦੇ ਥਰੂ।
ਹੂੰ
ਜਦ ਆਨਲਾਈਨ ਪਲੇਟਫਾਰਮ ਦੇ ਥਰੂ ਅੱਜ ਬੈਂਕਿੰਗ ਚੱਲ ਸਕਦੀ ਹੈ, ਹਜ਼ਾਰਾਂ ਕਰੋੜਾਂ ਦੀਆਂ ਡੀਲਸ ਚੱਲ ਸਕਦੀਆਂ, ਤਾਂ ਸਟੱਡੀ ਤਾਂ ਬਹੁਤ ਛੋਟੀ ਜਿਹੀ ਗੱਲ ਹੈ। ਤੇ ਆਉਣ ਵਾਲੇ ਤੁਸੀਂ ਜਿਸ ਐਡਵਾਂਸਮੈਂਟ ਦੇ ਨਾਲ AI ਜਾਂ ਟੈਕਨੋਲੋਜੀ ਐਡਵਾਂਸ ਹੋ ਰਹੀ ਹੈ, ਆਉਣ ਵਾਲੇ 5 ਜਾਂ 10 ਸਾਲਾਂ ਦੇ ਵਿੱਚ ਇਹ ਜਿੰਨੇ ਵੀ ਸਟੱਡੀ ਦੇ ਪੈਟਰਨ ਹੈਗੇ ਆ, ਮੇਰੇ ਅਕੋਰਡਿੰਗਲੀ ਸਾਰੇ ਇਹ ਪੈਟਰਨ ਬਿਲਕੁਲ ਚੇਂਜ ਹੋ ਜਾਣੇ ਆ। ਤੁਹਾਨੂੰ ਕੰਪਲੀਟ ਟਰਾਂਸਫਾਰਮੇਸ਼ਨ ਨਜ਼ਰ ਆਊਗੀ ਆਉਣ ਵਾਲੇ 10 ਸਾਲਾਂ ਦੇ ਵਿੱਚ।
ਨਵਾਂ ਕੁਛ ਆਉਣ ਵਾਲਾ?
ਤੁਹਾਡੇ ਸਾਹਮਣੇ ਹੈ, ਤੁਸੀਂ ਫੀਲਡ 'ਚ ਰਹਿੰਦੇ ਹੋ, ਸਾਡੇ ਨਾਲੋਂ ਬੈਟਰ ਜਾਣਦੇ ਹੋ ਤੁਸੀਂ ਇਸ ਚੀਜ਼ ਨੂੰ। ਜਿੰਨੀ ਐਡਵਾਂਸਮੈਂਟ ਹੋ ਰਹੀ ਹੈ, ਇਹ ਕਿਸੇ ਹੋਰ ਸਾਈਡ ਹੀ ਲੈ ਕੇ ਜਾਊਗੀ। ਸਾਡੀ ਇਮੇਜਿਨੇਸ਼ਨ ਤੋਂ ਵੀ ਪਰੇ ਹੈ ਕਿ ਆਉਣ ਵਾਲੇ 10 ਸਾਲ ਦੇ ਵਿੱਚ ਕੀ ਹੋ ਰਿਹਾ।
ਪਰ ਜਿਹੜੇ ਤੁਸੀਂ ਗੱਲ ਕਹਿ ਰਹੇ ਹੋ ਵੀ ਤੁਸੀਂ ਅਮਰੀਕਾ ਦੀ ਯੂਨੀਵਰਸਿਟੀ 'ਚ ਪੜ੍ਹੋ ਇੱਥੇ, ਉਸ ਤੋਂ ਬਾਅਦ ਤੁਸੀਂ ਉੱਥੇ ਗ੍ਰੀਨ ਕਾਰਡ ਸਿੱਧਾ ਅਪਲਾਈ ਕਰ ਸਕਦੇ ਹੋ, ਪਰ ਗੱਲ ਇਹ ਆਉਂਦੀ ਹੈ ਵੀ ਉਸ ਤੋਂ ਬਾਅਦ ਵੀ ਇੰਟਰਵਿਊ ਕਲੀਅਰ ਕਰਨੀ ਪਊਗੀ?
ਨਹੀਂ, ਦੇਖੋ, ਗ੍ਰੀਨ ਕਾਰਡ ਦੇ ਵਿੱਚ ਜਦੋਂ ਤੁਸੀਂ ਗ੍ਰੀਨ ਕਾਰਡ ਦੀ ਐਪਲੀਕੇਸ਼ਨ ਲਗਾਉਂਦੇ ਹੋ ਤਾਂ ਉਹਦੇ 'ਚ ਆਪਸ਼ਨਲ ਹੈ, ਉਹਦੇ 'ਚ ਇਹ ਚੀਜ਼ ਮੈਂਡੇਟਰੀ ਨਹੀਂ ਹੈ ਕਿ ਤੁਹਾਡੀ ਇੰਟਰਵਿਊ ਹੋਣੀ ਹੀ ਹੋਣੀ ਹੈ। ਇਨ ਕੇਸ ਵੀਜ਼ਾ ਆਫੀਸਰ ਨੂੰ ਲੱਗਦਾ ਹੈ ਕਿ ਉਹਨੇ ਤੁਹਾਨੂੰ ਕੋਈ ਕੁਐਸਚਨਿੰਗ ਕਰਨੀ ਹੈ ਤਾਂ ਤੁਹਾਨੂੰ ਇੰਟਰਵਿਊ ਦੇ ਵਿੱਚ ਬੁਲਾ ਸਕਦੇ ਆ। ਇੱਕ ਜਿਹੜਾ PhD level ਦਾ ਬੰਦਾ ਹੈ, ਆਲਰੇਡੀ ਪੜ੍ਹਿਆ ਲਿਖਿਆ ਸਕਾਲਰ ਬੰਦਾ, ਤਾਂ ਉਹਨੂੰ ਇੱਕ ਛੋਟੀ ਜਿਹੀ ਇੰਟਰਵਿਊ, ਮੈਨੂੰ ਨਹੀਂ ਲੱਗਦਾ ਉਹਨੂੰ ਡਰਨਾ ਚਾਹੀਦਾ, ਕਿਉਂਕਿ ਉਹਨੇ ਰਿਸਰਚ ਉਹਦੀ ਇੰਨੀ ਹੈ ਤਾਂ ਉਹਨੂੰ ਕੀ ਪੁੱਛ ਲੈਣਗੇ ਇੰਟਰਵਿਊ ਦੇ ਵਿੱਚ।
ਉਹਨੇ ਡਰਨਾ ਹੀ ਨਹੀਂ,
ਔਰ ਇਹ ਤਾਂ ਮੈਂ ਸਿਰਫ ਤੁਹਾਨੂੰ ਦੱਸਿਆ ਕਿ US ਦਾ ਆਪਸ਼ਨ, ਡਿਊਰਿੰਗ PhD ਪੜ੍ਹਦੇ ਪੜ੍ਹਦੇ ਤੁਹਾਡੇ ਕੋਲ ਆਪਸ਼ਨ ਹੈਗਾ ਕੈਨੇਡਾ ਵੀ ਮੂਵ ਕਰਨ ਦਾ। ਕੈਨੇਡਾ ਦੇ ਵਿੱਚ ਇੱਕ ਪਰਮਿਟ ਹੁੰਦਾ ਹੈ IRCC exemption code C44।
ਹੂੰ
C44 ਦੇ ਅੰਡਰ ਜਿਹੜਾ ਬੱਚਾ PhD ਕਰਦਾ ਹੈ, ਉਹ PhD ਕਰਦੇ ਕਰਦੇ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੂਵ ਹੋ ਸਕਦਾ ਹੈ, ਕੋਈ ਉਹਨੂੰ LMIA ਨਹੀਂ ਚਾਹੀਦੀ ਔਰ ਉਹ ਤਾਂ ਮੂਵ ਹੋ ਸਕਦਾ ਹੈ, ਉਹਦੇ ਸਪਾਊਸ ਨੂੰ ਵੀ ਨਾਲ ਓਪਨ ਵਰਕ ਪਰਮਿਟ ਮਿਲੂਗਾ, ਉਹਦਾ ਸਪਾਊਸ ਵੀ ਜਾ ਕੇ ਉੱਥੇ ਕੰਮ ਕਰ ਸਕਦਾ ਹੈ।
ਹੂੰ
ਮੇਰੇ ਕੋਲ ਕਿਸੇ ਨੇ ਵੀ ਕੁਐਰੀ ਕਰਨ ਆਉਣਾ, ਉਹ ਤੋਂ ਪਹਿਲਾਂ ਇਹਦੇ ਬਾਰੇ ਰਿਸਰਚ ਕਰੋ, ਰਿਸਰਚ ਕਰੋ, ਜਿੰਨੇ ਉਹਦੇ ਕੁਐਸਚਨਸ ਹੋਣਗੇ, ਮੈਂ ਕਹਿੰਦਾ ਕਿ ਮੈਂ ਖੁਸ਼ ਹੋਊਂਗਾ ਜੇ ਬੰਦਾ ਕੁਐਸਚਨਸ ਲੈ ਕੇ, ਕੁਐਰੀਜ਼ ਲੈ ਕੇ ਮੇਰੇ ਕੋਲ ਆਊਗਾ, ਤਾਂ ਐਟਲੀਸਟ ਸਾਨੂੰ ਇਹ ਤਾਂ ਤਸੱਲੀ ਹੋਊਗੀ ਕਿ ਅਗਲਾ ਬੰਦਾ ਰਿਸਰਚ ਕਰਕੇ ਆ ਰਿਹਾ, ਨਾ ਕਿ ਇਸ ਚੀਜ਼ ਤੇ ਬਲੀਵ ਕਰਕੇ ਆ ਗਿਆ ਕਿ ਮੈਂ ਕਹਤਾ ਤੇ ਉਹਨੇ ਮੰਨ ਲਿਆ ਤੇ ਆ ਗਿਆ।
ਹੂੰ ਹੂੰ
ਸੋ ਅਸੀਂ ਪਹਿਲਾਂ ਵੀ ਇਹੀ ਕਹਿੰਦੇ ਹਾਂ ਕਿ ਜੋ ਵੀ ਤੁਸੀਂ ਕਰਨਾ ਹੈ,
ਹੁਣ ਤਾਂ ਵੈਸੇ ਵੀ ਏਜੰਟਸ ਤੇ ਕੋਈ ਯਕੀਨ ਹੀ ਨਹੀਂ ਕਰਦਾ।
ਨਹੀਂ ਹਲੇ ਵੀ ਅੱਜ
ਇਹ ਵੀਡੀਓ ਥੱਲੇ ਵੀ ਬੜੇ ਕਮੈਂਟ ਆਣੇ ਆ, ਠੱਗ ਹੈ, ਇਹਨਾਂ ਨੇ ਪੰਜਾਬ ਖਾਲੀ ਕਰਤਾ, ਤੁਸੀਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਤਾਂ ਰਹਿਣ ਦਿਓ, ਇਹ ਪੰਜਾਬ ਦੇ ਵਿੱਚ ਨੌਜਵਾਨ ਨਹੀਂ ਰਹਿਣ ਦਿੰਦੇ ਪਏ, ਸਾਰੀ ਜਵਾਨੀ ਇਹਨਾਂ ਨੇ ਪੰਜਾਬ ਚੋਂ ਬਾਹਰ ਕੱਢਤੀ, ਤੇ ਸਾਰੇ ਇਲਜ਼ਾਮ ਤੁਹਾਡੇ ਤੇ ਹੀ ਲੱਗਦੇ ਨੇ।
ਦੇਖੋ, ਬਿਲਕੁਲ ਜਿਸ ਬੰਦੇ ਕੋਲ ਆਪਦਾ ਕੰਮ ਹੈਗਾ, ਮੈਨੂੰ ਨਹੀਂ ਲੱਗਦਾ ਉਸ ਬੰਦੇ ਕੋਲ ਕਮੈਂਟ ਕਰਨ ਦਾ ਟਾਈਮ ਹੈ। ਠੀਕ ਹੈ, ਤੁਸੀਂ ਆਪਣਾ ਕੰਮ ਕਰਦੇ ਹੋ, ਤੁਸੀਂ ਦੱਸੋ ਕਿ ਅੱਜ ਤੱਕ ਕਿੰਨੀਆਂ ਕੁ ਵੀਡੀਓਜ਼ ਦੇ ਨੀਚੇ ਜਾ ਕੇ ਪਹਿਲਾਂ ਤੁਸੀਂ ਕਮੈਂਟ ਪੜ੍ਹੇ ਤੇ ਮੁੜ ਕੇ ਜਾ ਕੇ ਤੁਸੀਂ ਕਮੈਂਟ ਕੀਤੇ?
ਮੈਂ ਕਦੇ ਕਮੈਂਟ ਕੀਤੇ ਨਹੀਂ, ਮਤਲਬ ਜਦੋਂ ਬਹੁਤ ਛੋਟੀ 15 ਸਾਲ ਦੀ ਉਮਰ ਸੀ ਉਦੋਂ ਸ਼ਾਇਦ ਕਈ ਵਾਰੀ ਕਮੈਂਟਾਂ ਕਮੁੰਟਾਂ 'ਚ ਕਿਸੇ ਨਾਲ ਲੜ ਲੁੜ ਵੀ ਪਈਦਾ ਸੀ, ਕਿਉਂਕਿ ਉਦੋਂ ਨਿਆਣੀ ਉਮਰ ਸੀ। ਉਸ ਤੋਂ ਬਾਅਦ ਮੈਨੂੰ ਲੱਗਦਾ ਮੈਂ ਕਦੇ ਕਿਸੇ ਵੀਡੀਓ ਦੇ ਥੱਲੇ ਕਮੈਂਟ ਹੀ ਨਹੀਂ ਕੀਤੇ।
ਸੋ ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਅੱਜ ਤੁਸੀਂ ਆਪਣੇ ਕੰਮ 'ਚ ਬਿਜ਼ੀ ਹੋ, ਤੁਹਾਡੇ ਕੋਲ ਆਪਣਾ ਕੰਮ ਹੈ, ਤੁਹਾਡੇ ਕੋਲ ਆਪਣੇ ਕੁਝ ਗੋਲਸ ਹੈ, ਤੁਸੀਂ ਆਪਣੇ ਕਰੀਅਰ 'ਚ ਲੱਗੇ ਹੋਏ ਹੋ, ਤੁਸੀਂ ਪ੍ਰੋਗਰੈਸਿਵ ਇੱਕ ਪਾਥ ਫੜਿਆ ਹੋਇਆ ਤੇ ਤੁਸੀਂ ਉਹਦੇ ਤੇ ਲੱਗੇ ਹੋਏ ਹੋ।
ਹੂੰ ਹੂੰ ਹੂੰ
ਸੋ ਜਿਹਦੇ ਕੋਲ ਟਾਈਮ ਹੈ ਸਿਰਫ, ਉਹ ਕਮੈਂਟਸ ਕਰਨਗੇ ਜਾਂ ਕੁਝ ਕਰਨਗੇ, ਕੋਈ ਗੱਲ ਨਹੀਂ, ਜਿਹੜੇ ਕੰਮ ਦੇ ਹੋਣਗੇ ਉਹਦਾ ਅਸੀਂ ਜਵਾਬ ਦੇਵਾਂਗੇ, ਜਿਨ੍ਹਾਂ ਦਾ ਕੁਝ ਨਹੀਂ ਕਰ ਸਕਦੇ, ਠੀਕ ਹੈ, ਕਮੈਂਟ ਕਰ ਰਹੇ ਆ, ਜਿਵੇਂ ਦੀ ਜਿਹਦੀ ਜਿੰਨੀ ਕਪੈਸਿਟੀ, ਜਿਹਦੀ ਜਿੰਨੀ ਸਮਝ, ਉਹਨੇ ਉਹਦੇ ਅਕੋਰਡਿੰਗਲੀ ਕਮੈਂਟ ਕਰ ਦੇਣਾ।
ਤੁਸੀਂ ਗੱਲ ਕਿ ਕਮੈਂਟਸ ਦੇ ਵਿੱਚ ਤੁਸੀਂ ਜਵਾਬ ਦਿਓਗੇ, ਜੇ ਕਮੈਂਟ ਦੇ ਵਿੱਚ ਕੋਈ ਕਿਊਰੀ ਕਰਦਾ ਉਹਨੂੰ ਜਵਾਬ ਦਿਓਗੇ?
ਬਿਲਕੁਲ ਅਸੀਂ ਦਿੰਦੇ ਹਾਂ।
ਅਸੀਂ ਜਿਹੜੀਆਂ ਆਪਣੇ ਹੈਂਡਲਸ ਤੇ, ਆਪਣੇ ਪੇਜਸ ਤੇ ਵੀ ਵੀਡੀਓਜ਼ ਪਾਉਂਦੇ ਆ, ਤਾਂ ਉਹਦੇ 'ਚ ਸਾਨੂੰ ਜੋ ਵੀ ਕੁਐਰੀਜ਼ ਕੋਈ ਕਰਦੇ ਆ, ਅਸੀਂ ਵਿਦ ਇਮੀਗ੍ਰੇਸ਼ਨ ਵੈਬਸਾਈਟ ਦਾ ਜੋ ਅਫੀਸ਼ੀਅਲ ਲਿੰਕ ਹੈ, ਅਸੀਂ ਉਹ ਵੀ ਸ਼ੇਅਰ ਕਰਦੇ ਹਾਂ ਤੇ ਕਹਿੰਦੇ ਹਾਂ ਰਿਸਰਚ ਕਰ ਲਓ।
ਤਾਂ ਇਹ ਸਾਰੇ ਸਾਰੇ ਵਿਊਅਰ ਸੁਣ ਲਓ ਵੀ ਕਮੈਂਟਸ ਦੇ ਵਿੱਚ ਵੀ ਤੁਹਾਨੂੰ ਜਵਾਬ ਮਿਲ ਜਾਣਗੇ। ਜ਼ਰੂਰੀ ਨਹੀਂ ਤੁਸੀਂ ਦਫ਼ਤਰ ਦੇ ਵਿੱਚ ਇਹਨਾਂ ਨੂੰ ਆਓ, ਇਹਨਾਂ ਕੋਲ ਆਓ, ਇਹਨਾਂ ਨੂੰ ਫੀਸ ਦਿਓ। ਸਹੀ ਗੱਲ ਕਹਿ ਰਿਹਾ ਨਾ ਮੈਂ? ਬਾਅਦ ਚ ਮੈਨੂੰ ਕਹਿ ਨਾ ਦਿਓ ਤੁਸੀਂ ਫੀਸ ਵਾਲੀ ਗੱਲ ਕੱਟ ਦਿਓ।
ਬਿਲਕੁਲ ਸਹੀ ਕਹਿ ਨਹੀਂ, ਮੈਂ ਬਿਲਕੁਲ ਤੁਹਾਨੂੰ ਇਹ ਕਹਿ ਰਿਹਾ ਕਿ ਜਿਨ੍ਹਾਂ ਨੇ ਦਫ਼ਤਰ 'ਚ ਵੀ ਆਉਣਾ, ਫੀਸ ਉਹਨਾਂ ਤੋਂ ਵੀ ਕੋਈ ਨਹੀਂ ਹੈ। ਆਓ, ਮਿਲੋ, ਮਿਲਣ ਦੀ ਕੋਈ ਫੀਸ ਨਹੀਂ ਹੈ। ਜੋ ਤੁਹਾਡੀ ਕੁਐਰੀਜ਼ ਹੈ, ਕੁਐਰੀਜ਼ ਪੁੱਛੋ, ਆਪਣੀ ਰਿਸਰਚ ਕਰੋ। ਜਿਸ ਦਿਨ ਤੁਹਾਡੀ ਸੈਟੀਸਫੈਕਸ਼ਨ ਹੋਊਗੀ, ਉਸ ਦਿਨ ਜਾ ਕੇ ਐਨਰੋਲ ਕਰ ਲਿਓ। ਸੋ ਸਾਡੇ ਕੋਲ ਟਾਈਮ ਇਸੇ ਲਈ ਹੈ। ਇੰਟਰਵਿਊ ਅਸੀਂ ਕਿਉਂ ਕਰ ਰਹੇ ਹਾਂ? ਅਸੀਂ ਇਸੇ ਕਰਕੇ ਕਰ ਰਹੇ ਹਾਂ ਕਿ ਇੱਕ ਬੰਦਾ ਵੀ ਸੁਣ ਕੇ ਤੇ ਉਹਦੀ ਲਾਈਫ ਦੇ ਵਿੱਚ ਵੀ ਇਹਦਾ ਇੰਪੈਕਟ ਹੋ ਜਾਵੇ ਤੇ ਉਹ ਵੀ ਆਪਣੇ ਆਪ ਤੇ ਇੰਪਲੀਮੈਂਟ ਕਰ ਲੇ, ਤਾਂ ਸਾਡੀ ਇੰਟਰਵਿਊ ਕਰਨੀ, ਸਾਡਾ ਇਹ ਟਾਈਮ ਦਿੱਤਾ ਸਫਲ ਹੈ ਸਾਡੇ ਲਈ।
ਪਰ ਬਾਅਦ ਚੋਂ ਇਹ ਨਾ ਹੋਵੇ ਨਾ ਵੀ ਤੁਹਾਡੇ ਕੋਲ ਆਵੇ ਬਾਹਰ ਤੇ ਰਿਸੈਪਸ਼ਨ 'ਚ ਹੀ ਕਹਿ ਦੇਣ ਵੀ ਉਹ ਤਾਂ ਬਿਜ਼ੀ ਬਹੁਤ ਹੈ, ਵੀ ਸੁਨੀਲ ਜੀ ਬਹੁਤ ਬਿਜ਼ੀ ਹੈ, ਸੁਨੀਲ ਜੀ ਮਿਲ ਨਹੀਂ, ਸੁਨੀਲ ਜੀ ਇੱਦਾਂ ਨਹੀਂ ਮਿਲਦੇ, ਉਹਨਾਂ ਲਈ ਅਪਾਇੰਟਮੈਂਟ ਲੈਣੀ ਪੈਂਦੀ ਹੈ ਬੜੀ। ਕਿਉਂਕਿ ਮੇਰੇ ਨਾਲ ਹੋਇਆ ਸੀ ਇੱਕ, ਮੈਂ ਗੱਲ ਚਲੋ ਸਾਂਝੀ ਕਰ ਹੀ ਦਿੰਦਾ, ਕਿਉਂਕਿ ਅਸੀਂ ਬੜੇ ਇਮੀਗ੍ਰੇਸ਼ਨ ਵਾਲਿਆਂ ਦੇ ਜਿਹੜੇ ਆ ਉਹ ਭਾਂਡੇ ਵੀ ਜਿਹੜੇ ਬੜੇ ਫੋੜੇ ਨੇ ਤੇ ਬੜਾ ਕੁਝ ਲੋਕਾਂ ਦੇ ਮੂਹਰੇ ਵੀ ਲੈ ਕੇ ਆਉਂਦਾ। ਇੱਕ ਵੈਸੇ ਹੀ ਇਮੀਗ੍ਰੇਸ਼ਨ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੇ ਸਰ ਤਾਂ ਇੱਦਾਂ ਅਪਾਇੰਟਮੈਂਟ ਦੇ ਨਾਲ ਮਿਲਦੇ, ਸਰ ਤਾਂ ਇੱਦਾਂ ਮਿਲਦੇ ਹੀ ਨਹੀਂ, ਤੇ ਉਹਨਾਂ ਨੇ ਕਿਸੇ ਦੇ ਇੱਦਾਂ ਹੀ ਪੈਸੇ ਮਾਰੇ ਹੋਏ ਸੀ। ਮੈਂ ਕਿਹਾ ਕੋਈ ਨਾ, ਫਿਰ ਖਬਰ ਚੱਲ ਜੂਗੀ, ਸਰ ਆਪੇ ਮਿਲ ਜਾਣਗੇ। ਤੁਹਾਡੇ ਨਾਲ ਤਾਂ ਨਹੀਂ ਇੱਦਾਂ ਕੋਈ ਵੀ ਸਰ ਮਿਲਦੇ ਨਹੀਂ ਜਾਂ ਕੁਛ ਇਹੋ ਜਿਹੀਆਂ ਗੱਲਾਂ ਤਾਂ ਨਹੀਂ?
ਦੇਖੋ, ਲਿਮਿਟਿਡ ਟਾਈਮ, ਇੱਕ ਟਾਈਮ ਦੀ ਲਿਮਿਟੇਸ਼ਨ ਜ਼ਰੂਰ ਹੁੰਦੀ ਹੈ ਕਿ ਦਿਨ ਦੇ ਵਿੱਚ 8 ਹੀ ਘੰਟੇ ਆ ਸਾਡੇ ਕੋਲ ਵੀ ਕੰਮ ਕਰਨ ਲਈ, ਠੀਕ ਹੈ।
ਹੂੰ
ਹੁਣ ਜੇ ਪਹਿਲਾਂ ਮੇਰੇ ਕੋਲ ਆਲਰੇਡੀ ਮੰਨ ਲਓ ਤੁਸੀਂ ਬੈਠੇ ਹੋ, ਕੋਈ ਹੋਰ ਕੈਂਡੀਡੇਟ ਆ ਗਿਆ, ਤਾਂ ਵਾਰੀ ਤਾਂ ਵਾਰੀ ਸਰੀ ਆਉਣੀ ਹੈ।
ਹੂੰ
ਮੈਂ ਆਫਿਸ ਦੇ ਵਿੱਚ ਅਵੇਲੇਬਲ ਹਾਂ, ਤੁਹਾਨੂੰ ਸਾਹਮਣੇ ਦਿਖਦਾ ਪਿਆ, ਘੰਟੇ 2 ਘੰਟੇ ਦੀ ਲੇਟ ਫੇਟ ਹੋ ਸਕਦੀ ਹੈ, ਬਟ ਆਫਿਸ ਦੇ ਵਿੱਚ ਅਵੇਲੇਬਲ ਹੋਵਾਂ ਤੇ ਕਲਾਇੰਟ ਨੂੰ ਮਿਲਾਂ ਨਾ, ਇਹ ਸਾਡੇ ਵੱਲੋਂ ਕਦੇ ਵੀ ਨਹੀਂ ਹੁੰਦਾ।
ਹੂੰ
ਤੇ ਅਸੀਂ ਕੋਈ ਫੀਸ ਤਾਂ ਚਾਰਜ ਕਰਦੇ ਹੀ ਨਹੀਂ, ਨਾ ਅਸੀਂ ਕੋਈ ਪੈਸੇ ਰੱਖੇ ਹੋਏ ਆਉਣ ਦੇ।
ਹੂੰ
ਤੇ ਜਿਹੜੇ ਸਾਡੇ ਕੋਲ ਬੱਚੇ, ਜਿਹੜੇ ਸਾਡੇ ਕੋਲ ਕੈਂਡੀਡੇਟ ਸਟੂਡੈਂਟ ਵੀਜ਼ਾ ਲਈ ਵੀ ਆਉਂਦੇ ਆ, ਤਾਂ ਅਸੀਂ ਸਟੂਡੈਂਟ ਵੀਜ਼ਾ ਦੇ ਵਿੱਚ ਵੀ ਮੈਕਸਿਮਮ ਸਾਡੇ ਕੋਲ ਕੰਮ ਕਰਾ ਕੇ ਫੀਸ ਹੁੰਦੀ ਹੈ, ਉਹਨਾਂ ਤੋਂ ਵੀ ਅਸੀਂ ਪਹਿਲਾਂ ਕੁਛ ਨਹੀਂ ਚਾਰਜ ਕਰਦੇ।
ਇੱਕ ਮੈਂ ਇਹ ਪੁੱਛਣਾ ਚਾਹੁੰਦਾ ਸੀ ਵੀ ਪਹਿਲਾਂ ਦੇਖਣ ਦੇ ਵਿੱਚ ਆਉਂਦਾ ਸੀ ਜਿਹੜਾ ਕੋਈ ਪੰਜਾਬ ਦੇ ਵਿੱਚੋਂ ਬਾਹਰ ਪੰਜਾਬ ਨਹੀਂ ਪੂਰੇ ਇੰਡੀਆ ਦੇ ਵਿੱਚੋਂ ਬਾਹਰ ਨਿਕਲਦਾ ਸੀ, ਭਾਵੇਂ ਸਰਕਾਰਾਂ ਤੋਂ ਬਚ ਕੇ ਨਿਕਲਦਾ ਸੀ, ਪ੍ਰਸ਼ਾਸਨ ਤੋਂ ਬਚ ਕੇ ਨਿਕਲਦਾ ਸੀ, ਉਹ ਯੂਕੇ ਚਲਾ ਜਾਂਦਾ ਸੀ, ਭਾਵੇਂ ਉਹ ਵਿਜੇ ਮਾਲੀਆ ਹੋਣ, ਭਾਵੇਂ ਉਹ ਡਾਇਮੰਡ ਵਪਾਰੀ ਹੋਣ। ਮੈਂ ਚਲੋ ਉਹਨਾਂ ਦਾ ਨੀਰਵ ਮੋਦੀ, ਚਲੋ ਨਾਮ ਨਿਕਲ ਹੀ ਗਿਆ, ਤੇ ਉਹ ਵੀ ਯੂਕੇ ਗਏ। ਹੋਰ ਇੱਕ ਦੋ ਜਿਹੜੇ ਦੇਖੇ ਸੀ ਬੰਦੇ, ਉਹ ਯੂਕੇ ਜਾਂਦੇ ਸੀ ਸਿੱਧਾ। ਅੱਜ ਕੱਲ੍ਹ ਨਵੀਂ ਕੰਟਰੀ ਜਾਣ ਲੱਗ ਗਏ, ਅੱਜ ਕੱਲ੍ਹ ਆਸਟ੍ਰੇਲੀਆ ਜਾਣ ਲੱਗ ਗਏ ਨੇ। ਇਹ ਕਾਰਨ ਕੀ ਹੈ? ਕਿਉਂਕਿ ਆਸਟ੍ਰੇਲੀਆ ਦਾ ਤਾਂ ਵੀਜ਼ਾ ਲੱਗ ਹੀ ਨਹੀਂ ਰਿਹਾ, ਸਟੂਡੈਂਟਸ ਦਾ ਵੀਜ਼ਾ ਨਹੀਂ ਲੱਗ ਰਿਹਾ ਉੱਥੇ। ਉੱਥੇ ਵੀਜ਼ਾ ਜਿਹੜਾ ਕੋਈ ਹੋਰ ਲੱਗ ਨਹੀਂ ਰਿਹਾ, ਵੀ ਆਪਾਂ ਕਹਿੰਦੇ ਆ ਕਿਸੇ ਪ੍ਰਕਾਰ ਦਾ ਵੀ ਕੋਈ ਵੀਜ਼ਾ ਨਹੀਂ ਲੱਗ ਰਿਹਾ। ਫਿਰ ਇਹੋ ਜਿਹੇ ਲੋਕ ਉੱਥੇ ਕਿੱਦਾਂ ਪਹੁੰਚ ਜਾਂਦੇ ਆ ਵੀ ਜਿਨ੍ਹਾਂ ਦੀ ਸਰਕਾਰਾਂ ਭਾਲ ਕਰ ਰਹੀਆਂ, ਜਿਨ੍ਹਾਂ ਦੀ ਸਰਕਾਰ ਪਿੱਛੇ ਆ, ਪ੍ਰਸ਼ਾਸਨ ਵੀ ਪਿੱਛੇ ਆ। ਪਿੱਛੇ ਸਾਡੇ ਪੰਜਾਬ ਦੇ MLA Harmeet Singh Pathan Majra, ਉਹ ਆਸਟ੍ਰੇਲੀਆ ਪਹੁੰਚ ਗਏ। ਹੋਰ ਇੱਕ ਦੋ ਬੰਦੇ ਪਤਾ ਸਾਨੂੰ ਵੀ ਉਹ ਵੀ ਆਸਟ੍ਰੇਲੀਆ ਪਹੁੰਚੇ ਹੋਏ। ਇਹ ਕਿੱਦਾਂ ਆਸਟ੍ਰੇਲੀਆ ਪਹੁੰਚ ਜਾਂਦੇ ਫਿਰ?
ਦੇਖੋ, ਟੈਕਨੀਕੈਲਿਟੀ 'ਚ ਨਾ ਆਸਟ੍ਰੇਲੀਆ ਦੀ ਜੋ ਵੀਜ਼ਾ ਐਪਲੀਕੇਸ਼ਨ ਹੈ, ਜੋ ਫਾਈਲਿੰਗ ਹੈ, ਉਹਦੇ ਵਿੱਚ ਬਾਇਓਮੈਟ੍ਰਿਕ ਨਹੀਂ ਹੁੰਦੇ।
ਹੂੰ
ਕੈਂਡੀਡੇਟ ਜਾ ਕੇ ਬਾਇਓਮੈਟ੍ਰਿਕ ਨਹੀਂ ਕਰਵਾਉਂਦਾ ਤੇ ਆਸਟ੍ਰੇਲੀਆ ਦਾ ਜਿਹੜਾ ਵੀਜ਼ਾ ਵੀ ਮਿਲਦਾ ਹੈ, ਉਹ ਈ ਵੀਜ਼ਾ ਹੁੰਦਾ, ਇੱਕ ਪੇਪਰ ਬੇਸਡ ਵੀਜ਼ਾ।
ਹੂੰ
ਉਹਦੇ 'ਚ ਤੁਸੀਂ ਉਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉਹਦੇ ਤੇ ਆਨਲਾਈਨ ਆਪਣੀ ਐਪਲੀਕੇਸ਼ਨ ਅਪਲੋਡ ਕਰ ਦੇਣੀ ਹੈ। ਜਿਸ ਬੰਦੇ ਦੇ ਫਾਈਨੈਂਸਿਸ ਚੰਗੇ ਹੈ ਜਾਂ ਚੰਗੇ ਨਹੀਂ ਹੁੰਦੇ, ਤਾਂ ਉਹ ਚੰਗੇ ਬਣਾ ਲਏ ਜਾਂਦੇ ਆ। ਤੁਹਾਨੂੰ ਵੀ ਬੈਟਰ ਪਤਾ ਕਿ ਉਹ ਚੀਜ਼ਾਂ ਕਿੱਦਾਂ ਹੁੰਦੀਆਂ। ਸੋ ਉਹ ਕੁਝ ਇਦਾਂ ਦੇ ਰਸਤੇ ਹੈਗੇ ਆ ਜਿਨ੍ਹਾਂ ਨਾਲ ਕਿ ਫੇਕ ਡਾਕੂਮੈਂਟੇਸ਼ਨ ਲਾ ਕੇ, ਹੁਣ ਜਿਸ ਬੰਦੇ ਦਾ ਇੱਥੇ ਕੁਝ ਬਣ ਹੀ ਨਹੀਂ ਰਿਹਾ, ਇੱਥੇ ਉਹਦਾ ਟਰੈਕ ਰਿਕਾਰਡ ਖਰਾਬ ਹੋ ਗਿਆ, ਉਹਨੂੰ ਪਤਾ ਕਿ ਇੱਥੇ ਵੀ ਅੱਜ ਨਹੀਂ ਕੱਲ ਉਹਨੇ ਜਾਂ ਤਾਂ ਅੰਦਰ ਹੋ ਜਾਣਾ ਜਾਂ ਉਹਨੂੰ ਕੋਈ ਥ੍ਰੈਟ ਹੈ, ਕਿਸੇ ਨੇ ਉਹਦਾ ਕੋਈ ਨੁਕਸਾਨ ਕਰ ਦੇਣਾ, ਤਾਂ ਉਹਦੇ ਕੋਲ ਇੱਕੋ ਹੀ ਆਪਸ਼ਨ ਬਚਦਾ ਹੈ ਕਿ ਉਹ ਟਰਾਈ ਲਾ ਲਵੇ ਆਸਟ੍ਰੇਲੀਆ ਦੀ। ਤਾਂ ਆਨਲਾਈਨ ਐਪਲੀਕੇਸ਼ਨ ਹੋਣ ਕਰਕੇ ਤੇ ਡਾਕੂਮੈਂਟੇਸ਼ਨ ਦੀ ਵੈਰੀਫਿਕੇਸ਼ਨ ਬਹੁਤ ਘੱਟ ਹੈ। ਸਿਰਫ ਤੇ ਸਿਰਫ ਵੈਰੀਫਿਕੇਸ਼ਨ ਤਾਂ ਫਾਈਨੈਂਸਿਸ ਦੀ ਹੈ, ਉਹ ਵੀ ਬੈਂਕ ਦੇ ਵਿੱਚ ਇੰਨਾ ਪੁੱਛ ਲਿਆ ਜਾਊਗਾ ਕਿ ਇਹਦੇ ਕੋਲ ਇੰਨੇ ਫੰਡਸ ਹੈਗੇ ਆ ਜਾਂ ਨਹੀਂ ਹੈਗੇ। ਤਾਂ ਬਾਕੀ ਤੁਹਾਨੂੰ ਪਤਾ ਐਡੀਟਿੰਗ ਦਾ ਕਮਾਲ ਸਾਰਾ ਹੋ ਹੀ ਜਾਂਦਾ। ਸੋ ਐਡਿਟ ਕਰਕੇ ਡਾਕੂਮੈਂਟ ਲਗਾ ਦਿੱਤੇ ਜਾਂਦੇ ਆ। ਸੋ ਆਸਟ੍ਰੇਲੀਆ ਬਹੁਤ ਜ਼ਿਆਦਾ ਉਹਦੇ ਤੇ ਇੰਨੀ ਜ਼ਿਆਦਾ ਵੈਰੀਫਿਕੇਸ਼ਨ ਨਹੀਂ ਹੈਗੀ ਵਿਜ਼ਿਟਰ ਵੀਜ਼ਾ ਵਾਲੇ ਕੇਸਿਸ ਦੇ ਵਿੱਚ। ਸੋ ਕੈਂਡੀਡੇਟ ਉੱਦਾਂ ਵਿਜ਼ਿਟਰ ਵੀਜ਼ਾ ਲੈ ਕੇ ਨਿਕਲ ਜਾਂਦੇ ਆ ਬਾਹਰ, ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ ਚੀਜ਼ਾਂ ਸਾਰੀਆਂ।
ਆਮ ਬੰਦੇ ਦਾ ਵਿਜ਼ਟਰ ਵੀਜ਼ਾ ਨਹੀਂ ਲੱਗ ਰਿਹਾ, ਆਮ ਬੰਦੇ ਦਾ ਸਟੱਡੀ ਵੀਜ਼ਾ ਨਹੀਂ, ਆਮ ਜਿਹੜਾ ਨਾਰਮਲੀ ਬੱਚਾ, ਜਿਹੜਾ 7-7 ਬੈਂਡ ਲੈਣ ਵਾਲਾ ਬੱਚਾ, ਉਹਦਾ ਵੀਜ਼ਾ ਨਹੀਂ ਲੱਗ ਰਿਹਾ, ਪਰ ਇਹ ਬੰਦੇ ਉੱਥੇ ਪਹੁੰਚ ਜਾਂਦੇ। ਤੁਸੀਂ ਕਹਿ ਰਹੇ ਹੋ ਫੇਕ ਡਾਕੂਮੈਂਟ ਲਗਾ ਕੇ ਵੀ ਪਹੁੰਚ ਜਾਂਦੇ।
ਦੇਖੋ, ਫਿਰ ਗੱਲ ਉਹੀ ਹੈ ਕਿ ਜੇ ਡੰਕੀ ਲਵਾਉਣ ਵਾਲੇ ਕੁਝ ਬੰਦੇ ਬੈਠੇ ਆ ਤੇ ਜਿਹੜੇ ਇੰਨੇ ਪੁਰਾਣੇ ਟਾਈਮਾਂ ਤੋਂ ਕੰਮ ਕਰਦੇ ਆ, ਤਾਂ ਇਦਾਂ ਦੇ ਵੀ ਕੁਝ ਬੰਦੇ ਬੈਠੇ ਆ ਜਿਨ੍ਹਾਂ ਦਾ ਕੰਮ ਹੀ ਇਹੀ ਹੈ ਕਿ ਉਹ ਫੇਕ ਡਾਕੂਮੈਂਟਸ ਤੇ ਵੀਜ਼ਾ ਕਿੱਦਾਂ ਲਵਾਉਣਾ, ਉਹਨਾਂ ਦੀ ਉਹਨਾਂ ਚੀਜ਼ਾਂ ਦੇ ਵਿੱਚ ਹੀ ਮਾਸਟਰੀ ਹੋ ਗਈ ਹੈ।
ਇਹੋ ਜਿਹੇ ਲੋਕ ਆਸਟ੍ਰੇਲੀਆ ਵੀ ਬੈਠੇ ਹੋਏ ਆ, ਉਹਨਾਂ ਦੇਸ਼ਾਂ 'ਚ ਬੈਠੇ ਹੋਏ ਆ, ਮਤਲਬ ਪੂਰਾ ਨੈਟਵਰਕ ਚੱਲ ਰਿਹਾ, ਤੁਸੀਂ ਇਹ ਕਹਿ ਰਹੇ ਹੋ।
ਉਹਨਾਂ ਦੇਸ਼ਾਂ 'ਚ ਵੀ ਬੈਠੇ ਆ। ਚੱਲਦਾ, ਇਹ ਅੱਜ ਤੋਂ ਨਹੀਂ, ਬਹੁਤ ਪੁਰਾਣਾ ਚੱਲਦਾ ਹੈ ਔਰ ਬਹੁਤ ਇਹਦੇ ਲੋਕ ਪਿੱਛੇ ਵੱਡੀਆਂ ਇਹਦੀਆਂ ਡੂੰਘੀਆਂ ਤਾਰਾਂ ਹੈਗੀਆਂ ਇਹਦੇ ਪਿੱਛੇ, ਤੇ ਉਹ ਲੋਕ ਕਰ ਰਹੇ, ਪਹਿਲਾਂ ਵੀ ਕਰ ਰਹੇ ਸੀ ਅਦਰਵਾਈਜ਼।
ਤਾਕਤਾਂ ਨੇ। ਪਹਿਲਾਂ ਮੂਹਰੇ ਨਹੀਂ ਆ ਰਿਹਾ ਸੀ ਗੱਲ, ਕੱਲ ਪਹਿਲਾਂ ਯੂਕੇ ਵੱਲ ਜ਼ਿਆਦਾ ਧਿਆਨ ਸੀਗਾ।
ਸੋ ਇਹ ਅਦਰਵਾਈਜ਼ ਤੁਸੀਂ ਦੇਖੋ ਨਾ ਕਿ ਕਿੱਦਾਂ ਪੋਸੀਬਲ ਹੈ ਕਿ ਇੱਕ ਬੰਦਾ ਉਹ ਸਾਰੇ ਚੈੱਕ ਪੁਆਇੰਟਸ ਕਲੀਅਰ ਕਰਕੇ ਵੀ, ਇਮੀਗ੍ਰੇਸ਼ਨ ਕਲੀਅਰ ਕਰਕੇ ਵੀ, ਜਿਹਦੇ ਤੇ ਐਡੇ ਵੱਡੇ ਵੱਡੇ ਐਲੀਗੇਸ਼ਨ ਹੈ ਤੇ ਉਹ ਕਲੀਅਰ ਕਰਕੇ ਵੀ ਜਾ ਰਿਹਾ। ਸੋ ਬਹੁਤ ਸਾਰੇ ਲੂਪ ਹੋਲਸ ਹੈਗੇ ਆ।
ਨਹੀਂ, ਇਹ ਜਾਂਦੇ ਇੰਡੀਆ ਤੋਂ ਹੈ ਕਿ ਨੇਪਾਲ ਦੇ ਰਸਤੇ ਤੋਂ ਜਾਂਦੇ ਆ? ਕਈ ਲੋਕ ਕਹਿੰਦੇ ਵੀ ਨੇਪਾਲ ਦੇ ਰਸਤੇ ਤੋਂ ਜਾਂਦੇ ਆ। ਪਤਾ ਤੁਹਾਨੂੰ ਹੈਗਾ, ਤੁਸੀਂ ਦੱਸਣਾ ਨਹੀਂ ਚਾਹ ਰਹੇ, ਤੁਹਾਡੀ ਸ਼ਕਲ ਤੋਂ ਪਤਾ ਲੱਗਦਾ ਹੈ।
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਕੁਝ ਲੂਪ ਹੋਲਸ ਹੁੰਦੇ ਆ ਤੇ ਉਹ ਲੂਪ ਹੋਲਸ ਜਿਨ੍ਹਾਂ ਬੰਦਿਆਂ ਨੂੰ ਪਤਾ ਹੈ, ਉਹਨਾਂ ਦੇ ਉਹ ਬੈਨੀਫਿਟ ਚੱਕਦੇ ਆ।
ਹਾਂ,
ਪਹਿਲਾਂ ਵੀ ਚੱਕਦੇ ਰਹੇ ਆ, ਹੁਣ ਵੀ ਚੱਕ ਰਹੇ ਤੇ ਅੱਗੇ ਵੀ ਉਹ ਚੀਜ਼ਾਂ ਚੱਲਦੀਆਂ ਰਹਿਣੀਆਂ। ਔਰ ਇਹ ਚੀਜ਼ਾਂ ਇੱਕ ਬੰਦੇ ਦਾ ਨਹੀਂ ਹੁੰਦਾ, ਇਹ ਪੂਰੇ ਦਾ ਪੂਰਾ ਨੈਟਵਰਕ ਨਾਲ ਚੱਲਦੀਆਂ ਚੀਜ਼ਾਂ।
ਇੰਡੀਆ ਦੇ ਰਾਹ ਤੋਂ ਹੀ ਜਾ ਰਹੇ ਨੇ,
ਇੰਡੀਆ ਤੋਂ ਵੀ ਜਾਂਦੇ ਆ, ਬਾਹਰੋਂ ਵੀ ਜਾਂਦੇ।
ਬਾਰਡਰ ਪਾਰ ਕਰਕੇ ਵੀ ਜਾ ਰਹੇ ਆ।
ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਕਿ ਅੱਜ ਪਹਿਲੀ ਵਾਰ ਹੋ ਰਿਹਾ। ਇਹ ਅੱਜ ਤੋਂ ਪਹਿਲਾਂ ਵੀ ਇਹ ਜਦੋਂ ਇੰਡੀਆ 'ਚ ਹਾਲਾਤ ਖਰਾਬ ਸੀਗੇ 84 ਦੇ ਟਾਈਮ ਤੋਂ, ਉਸ ਟਾਈਮ ਤੋਂ ਵੀ ਇਹ ਚੀਜ਼।